ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕਵੈਸਟ ਹੈ ਤੁਹਾਡੇ ਅਗਾੜੀ, ਕਿਤੋਂ ਵੀ ਖਰੀਦਦਾਰੀ ਕਰਦੇ ਜੇ ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਬਾਕੀ ਧੰਨਵਾਦ ਵੀਡੀਓ ਵੇਖਣ ਲਈ। ਸੱਜਣੋ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਆ ਜਾਂਦਾ ਹੈ। ਮਾੜੀ ਜਿਹੀ ਲਾ ਦਿਓ। ਪਹੁੰਚੇ ਹਾਂ ਪਿੰਡ ਮਮੂਦਪੁਰਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ, ਬਾਈ ਗੋਪੀ ਕੋਲ। ਸੱਜਣੋ, ਚੰਗੀ ਮੈਂਹ ਲੈ ਕੇ ਆਇਆ, ਚੰਗੇ ਲੇਵੇ ਵਾਲੀ ਆ, ਰਿਕਾਰਡ ਵੀ ਮੈਂਹ ਦਾ ਚੰਗਾ ਬੋਲਦਾ। ਫਰਜ਼ ਸਮਝ ਕੇ ਜੁੜੇ ਰਹੋ, ਗੱਲਬਾਤ ਕਰਕੇ ਤੁਹਾਡੇ ਨਾਲ ਬਾਈ ਗੋਪੀ ਨਾਲ ਸਾਰੀ ਡਿਟੇਲ ਤੁਹਾਡੇ ਤਾਈਂ ਸਾਂਝੀ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ।
ਕਿੱਦਾਂ ਬਾਈ, ਠੀਕ ਏ?
ਹਾਂਜੀ, ਚੜ੍ਹਦੀ ਕਲਾ ਜੀ।
ਐਤਕੀਂ ਫਿਰ ਤੋਹਫਾ ਹੀ ਲੈ ਆਂਦਾ ਜੀ।
ਹਾਂਜੀ, ਤੋਹਫਾ ਜੀ ਬਾਬਾ ਜੀ।
ਠੀਕ ਆ, ਐਡਰੈਸ ਕਰੀਏ ਨੋਟ ਕਰਾਂ।
ਪਿੰਡ ਜੀ ਮਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂ, ਠੀਕ ਹੈ। Mobile number?
9646103834।
ਠੀਕ ਹੈ ਜੀ।
ਹਾਂਜੀ।
ਤੇ ਕਦੋਂ ਸੂਈ ਆ?
ਇਹ ਬਾਬਾ ਜੀ ਕੱਲ੍ਹ ਦੀ ਸੂਈ ਹੈ ਜੀ।
ਕੱਲ੍ਹ ਸ਼ਾਮ ਦੀ?
ਹਾਂਜੀ, 2 ਵਜੇ ਦੀ ਸੂਈ ਕੱਲ੍ਹ।
ਦੁਪਹਿਰ ਦੀ?
ਹਾਂਜੀ, ਦੁਪਹਿਰ ਦੀ।
ਦੁਪਹਿਰ 2 ਵਜੇ ਹਨਾ?
ਹਾਂਜੀ।
ਤੇ ਇੱਕ ਸ਼ਾਮੀ ਚਵਾਈ ਹੋ ਗਈ, ਇੱਕ ਉਹ ਅੱਜ ਕੀਤੀ, ਦੋ ਚਵਾਈਆਂ ਹੋਈਆਂ।
ਹਾਂਜੀ, ਇੱਕ ਅੱਜ ਦੋ ਕਰ ਲਈਆਂ ਜੀ।
ਕਿੰਨਾ ਕੁ ਬੌਲੇ ਦਾ ਭਰਿਆ ਨੇ?
ਬਾਬਾ ਜੀ 11-12 ਕਿਲੋ ਬੌਲਾ ਹੈਗਾ ਜੀ।
ਇੰਨਾ ਹੈਗਾ?
ਹਾਂਜੀ, ਹੈਗਾ ਜੀ।
ਚੋਣ ਕਿੱਦਾਂ?
ਚੋਣ ਤੇ ਬਾਬਾ ਜੀ ਮੋਗਾ ਦੇ ਰੂੰ ਵਰਗੀ ਪੋਲੀ ਹੈ।
ਅੱਛਾ ਜੀ, ਥਣ ਚੰਗਾ ਲੱਗਾ।
ਹਾਂਜੀ।
ਠੀਕ ਹੈ। ਸੂਆ ਕਿੰਨਵਾਂ ਸੂਈ ਹੋਊਗੀ?
ਤੀਜੇ ਸੂਈ ਹੈ ਜੀ।
ਤੀਸਰਾ।
ਹਾਂਜੀ, ਲਓ ਜੀ।
ਤੋਰੀਏ। ਲਓ ਸੱਜਣੋ, ਤੀਸਰਾ ਸੂਆ ਸੂਈ ਆ। ਥਣ ਵੇਖੋ ਕਰਮ ਵਾਲੀ ਦਾ ਕਿੱਡਾ ਸੋਹਣਾ ਤੇ ਤਿੱਖਾ ਨੋਕ ਵਾਲਾ ਅੱਗੋਂ। ਠੀਕ ਆ ਜੀ। ਚੋਣ ਵੀ ਚੰਗੀ ਹੋਊਗੀ। ਲੇਵੇ ਦੀ ਬਣਤਰ ਤੁਸੀਂ ਦੇਖ ਸਕਦੇ ਜੇ, ਓਨਾ ਹੀ ਅਗਲੀ ਸਾਈਡ ਨੂੰ ਲੇਵਾ, ਓਨਾ ਹੀ ਪਿਛਲੀ ਸਾਈਡ ਨੂੰ। ਠੀਕ ਆ ਜੀ। ਪੂਰਾ ਦੁੱਧ ਨਾਲ ਜਿਹੜਾ ਹਵਾਨਾ ਭਰਿਆ ਆ, ਦੁੱਧ ਵਾਲੀ ਮੈਂਹ ਆ। 15-16 ਕਿਲੋ ਮਾਲਕਾਂ ਦੇ ਦੱਸਣ ਮੁਤਾਬਕ ਇਹਨੇ ਦੁੱਧ ਭਰਿਆ ਹੈ ਬੜਾ ਖੁੱਲਾ। ਠੀਕ ਆ। ਤੇ ਭਰਿਆ ਵੀ ਹੋਊਗਾ ਸੱਜਣੋ, ਜਿੱਦਾਂ ਥਣ ਲੇਵਾ ਲੱਗਾ ਮੈਂਹ ਨੂੰ। ਮੈਂਹ ਸੋਹਣੀ ਵੱਡੀ ਆ। ਬਾਕੀ ਤੁਸੀਂ ਵੇਖ ਰਹੇ ਜੇ ਪਿੱਠ ਪੂੜਾ ਕਿੱਡਾ ਚੌੜਾ ਲੱਗਾ ਮੈਂਹ ਨੂੰ, ਪੂਰਾ ਬਣਤਰ ਹੈਵੀ ਲੱਗੀ ਆ। ਠੀਕ ਹੈ ਜੀ। ਸਿੰਗ ਸੁੰਗ ਦੀ ਕੁਆਲਿਟੀ ਬਹੁਤ ਸੋਹਣੀ, ਨਿੱਕਾ ਗੋਲ ਸਿੰਗ ਆ। ਲਾ ਦਿਓ। ਤੇ ਚੰਗੀ ਆ, ਜਿੰਨੀ ਵਜਨ ਲੋਡ ਦੀ ਪੂਰੀ ਕਰਮ ਵਾਲੀ ਜੰਮੀ ਪਲੀ ਆ। ਰੇਟ ਕਿੰਨਾ ਕੁ ਰਹਿ ਗਿਆ?
ਬਾਬਾ ਜੀ ਮੁੱਲ ਕਰਾਉਣ ਨੂੰ ਆਪਾਂ 1.25 ਕਰਦੇ ਹਾਂ, ਦੇਣੀ ਆਪਾਂ 1.10 ਦੀ ਆ ਲਾਸਟ।
ਲਾਸਟ ਦੇਣੀ ਆ?
ਹਾਂਜੀ, 1.10 ਦੀ ਦੇਣੀ ਆ।
ਉਹ 'ਚੋਂ ਕੋਈ ਛੋਟ ਛਾਪ ਆ ਜਾਊ, ਕਰ ਦਿਓ ਹਨਾ।
ਮਾਨਤਾਨ ਕਰਾਂਗੇ ਜੀ ਫੁੱਲ। ਹਾਂਜੀ।
ਲਾ ਦਿਓ ਮਗਰੋਂ ਮਾੜਾ ਜਿਹਾ। ਲਓ ਜੀ ਸੱਜਣੋ, ਫੇਰ ਇੱਕ ਵਾਰ ਵੇਖ ਸਕਦੇ ਜੀ, ਆਹ ਥਣ ਲੇਵਾ ਜੀ। 1,10,000 ਰੁਪਈਆ ਬਾਈ ਨੇ ਕਿਹਾ, ਉਹ ਚੋਂ ਘਰ ਆਇਆਂ ਦਾ ਹੋਰ ਮਾਣ ਪਿਆਰ ਖੁੱਲ੍ਹਾ ਆ ਜਾਊਗਾ। ਠੀਕ ਆ ਜੀ, ਸਤਿ ਸ਼੍ਰੀ ਅਕਾਲ।